Bathinda ਦੇ ਧੋਬੀਆਣਾ ਬਸਤੀ ਵਿਖੇ ਅੱਜ ਫਿਰ ਨਸ਼ਾ ਤਸਕਰਾਂ ਦੇ ਘਰ ਹੋਈ ਵੱਡੀ ਕਾਰਵਾਈ। ਇੱਕ ਔਰਤ ਤੇ ਚੌਦਾਂ ਪਰਚੇ ਅਤੇ ਇੱਕ ਤੇ ਇੱਕ ਪਰਚਾ, ਦੋਨਾਂ ਘਰਾਂ ਤੇ ਚੱਲਿਆ ਬੁਲਡੋਜ਼ਰ। ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ Bathinda ਦੇ ਧੋਬੀਆਣਾ ਬਸਤੀ ਵਿਖੇ ਪਿਛਲੇ ਹਫ਼ਤੇ ਦੋ ਘਰਾਂ ਨੂੰ ਸੀਲ ਕੀਤਾ ਗਿਆ ਸੀ ਤੇ ਉਹਨਾਂ ਘਰਾਂ ਨੂੰ ਇਹ ਗੱਲ ਕਹੀ ਗਈ ਸੀ ਕਿ ਆਪਣਾ ਸਮਾਨ ਬਾਹਰ ਕੱਢੋ ਅਤੇ ਸਮਾਨ ਬਾਹਰ ਕੱਢਣ ਤੋਂ ਬਾਅਦ ਉਹਨਾਂ ਨੂੰ ਸੀਲ ਕੀਤਾ ਗਿਆ ਸੀ। ਅੱਜ ਪਹਿਲਾਂ ਜਾ ਕੇ ਉਹਨਾਂ ਘਰਾਂ ਦੀਆਂ ਸੀਲਾਂ ਤੋੜੀਆਂ ਗਈਆਂ ਤੇ ਫਿਰ ਬੀਡੀਏ ਵੱਲੋਂ ਉਹਨਾਂ ਦੇ ਉੱਤੇ ਬੁਲਡੋਜ਼ਰ ਆਪਣਾ ਚਲਾਇਆ ਗਿਆ। ਇਸ ਸੰਬੰਧੀ ਐਸਡੀਐਮ ਬਲਕਰਨ ਸਿੰਘ ਨੇ ਬੋਲਦਿਆਂ ਕਿਹਾ ਕਿ ਇਹ ਇੱਥੇ ਇਹ ਜਿਹੜੀਆਂ ਬਿਲਡਿੰਗਾਂ ਨੇ, ਇਹ ਇਹਨਾਂ ਦੀ ਆਪਣਾ ਸਾਡੀ ਜਗ੍ਹਾ ਦੇ ਉੱਤੇ ਨਜਾਇਜ਼ ਉਸਾਰੀ ਕੀਤੀ ਹੋਈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਪੁਲਿਸ ਪ੍ਰਸ਼ਾ ਪੁਲਿਸ ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ ਇਹਨਾਂ ਨੂੰ ਅੱਜ ਆਪਣਾ ਢਾਇਆ ਗਿਆ। ਲੇਕਿਨ ਜੇ ਗੱਲ ਕਰੀਏ ਤਾਂ ਇਹਨਾਂ ਇਹ ਜਿਹੜੇ ਘਰ ਸਨ, ਇਹਨਾਂ ਦੇ ਵਿੱਚ ਇੱਕ ਔਰਤ ਜੋ ਮਨਜੀਤ ਕੌਰ ਨਾਮ ਦੀ ਔਰਤ ਹੈ ਤੇ Bathinda ਦੀ ਕੇਂਦਰੀ ਜੇਲ੍ਹ ਦੇ ਅੰਦਰ ਬੰਦ ਹੈ, ਉਸ ਤੇ ਦਸ ਪਰਚੇ ਇਸ ਤੋਂ ਪਹਿਲਾਂ ਨਸ਼ੇ ਦੇ ਆਪਣਾ ਦਰਜ ਹਨ ਅਤੇ ਇੱਕ ਹੋਰ ਔਰਤ ਜਸਵਿੰਦਰ ਕੌਰ ਹੈ, ਜਿਸ ਦੇ ਉੱਤੇ ਇੱਕ ਪਰਚਾ ਐਨਡੀਪੀਐਸ ਐਕਟ ਦਾ ਦਰਜ ਹੈ ਅਤੇ ਇਸ ਤੇ ਕਾਰਵਾਈ ਕਰਦੇ ਹੋਏ ਅੱਜ Bathinda ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਇੱਕ ਵੱਡੀ ਆਪਣਾ ਕਾਰਵਾਈ ਕੀਤੀ ਗਈ। ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਅੱਜ ਇਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚਲਾਇਆ ਗਿਆ। ਇਸ ਨੂੰ ਦਿਖਾ ਰਹੇ ਹਾਂ Bathinda ਦੇ ਧੋਬੀਆਣਾ ਬਸਤੀ ਗਲੀ ਨੰਬਰ ਇੱਕ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਦੋ ਘਰਾਂ ਦੇ ਉੱਤੇ ਅੱਜ ਬੁਲਡੋਜ਼ਰ ਚਲਾਇਆ ਗਿਆ ਹੈ। ਇਹਨਾਂ ਵਿਅਕਤੀਆਂ ਵੱਲੋਂ ਨਸ਼ੇ ਦਾ ਕਾਰੋਬਾਰ ਕਰਕੇ ਇਹ ਜਿਹੜੇ ਆਪਣਾ ਘਰ ਨੇ, ਇਹਨਾਂ ਵੱਲੋਂ ਨਜਾਇਜ਼ ਉਸਾਰੀ ਕੀਤੀ ਗਈ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਡੀ ਇਹ ਆਪਣਾ Bathinda ਦੇ ਅੰਦਰ ਕਾਰਵਾਈ ਕੀਤੀ ਗਈ ਹੈ। Bathinda ਧੋਬੀਆਣਾ ਬਸਤੀ ਵਿਖੇ ਵੱਡੀ ਕਾਰਵਾਈ ਕੀਤੀ ਗਈ ਹੈ। ਦੋ ਘਰਾਂ ਦੇ ਉੱਤੇ ਅੱਜ ਇਹਨਾਂ ਵੱਲੋਂ ਬੁਲਡੋਜ਼ਰ ਚਲਾਇਆ ਗਿਆ। ਇਸ ਮੌਕੇ Bathinda ਦੇ ਐਸਪੀ ਡੀ ਤੇ ਉਹਨਾਂ ਦੇ ਨਾਲ ਐਸਡੀਐਮ Bathinda ਤੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਇਹਨਾਂ ਦੇ ਨਾਲ ਆਪਣਾ ਤੈਨਾਤ ਸੀ। ਇਸ ਨੂੰ ਦਿਖਾ ਰਹੇ ਹਾਂ Bathinda ਦੇ ਧੋਬੀਆਣਾ ਬਸਤੀ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਕਾਰਵਾਈ ਕਰਦੇ ਹੋਏ ਦੋ ਘਰਾਂ ਦੇ ਉੱਤੇ ਬੁਲਡੋਜ਼ਰ ਆ ਜਿਹੜਾ ਉਹ ਚਲਾ ਦਿੱਤਾ ਗਿਆ, ਦੋ ਘਰਾਂ ਨੂੰ ਢਾਹ ਦਿੱਤਾ ਗਿਆ ਅਤੇ ਉਸ ਦੇ ਨਾਲ ਹੀ ਐਸਪੀ ਡੀ ਵੱਲੋਂ ਇਹ ਆਪਣਾ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਅਗਰ ਕੋਈ ਵੀ ਵਿਅਕਤੀ ਨਸ਼ੇ ਦਾ ਕਾਰੋਬਾਰ ਕਰੇਗਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਅਸੀਂ ਦਿਖਾ ਰਹੇ ਹਾਂ Bathinda ਦੀ ਧੋਬੀਆਣਾ ਬਸਤੀ ਗਲੀ ਨੰਬਰ ਇੱਕ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਵੱਡੀ ਕਾਰਵਾਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ। ਨਸ਼ਾ ਤਸਕਰਾਂ ਦੇ ਦੋ ਘਰਾਂ ਦੇ ਉੱਤੇ ਇਹਨਾਂ ਵੱਲੋਂ ਬੁਲਡੋਜ਼ਰ ਚਲਾਇਆ ਗਿਆ। ਵੱਡੀ ਗਿਣਤੀ ਵਿੱਚ ਇੱਥੇ ਪੁਲਿਸ ਫੋਰਸ ਤੈਨਾਤ ਕੀਤੀ ਗਈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਸਾਰੀਆਂ ਤਸਵੀਰਾਂ ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ, ਕੀ ਕਹਿੰਦੀ ਹੈ ਇਸ ਆਪਣਾ ਘਰ ਦੀ ਮਾਲਕਣ ਅਤੇ ਨਾਲ ਆਪਣਾ ਪੁਲਿਸ ਦੇ ਸੀਨੀਅਰ ਅਧਿਕਾਰੀ ਤੇ ਐਸਡੀਐਮ Bathinda।
ਜਾ ਜਾ ਕੇ ਜੀ ਮੈਂ ਇਹ ਘਰ ਪਾਇਆ ਆ। ਹਾਂਜੀ, ਬਹੁਤ ਮੈਂ ਦਿਹਾੜੀਆਂ ਕੀਤੀਆਂ, ਮੈਂ ਘਰਾਂ 'ਚ ਲੋਕਾਂ ਦੇ ਕੰਮ ਕਰ ਕਰਕੇ ਆ ਘਰ।
ਇੰਨੀ ਮਿਹਨਤ ਨਾਲ ਮਕਾਨ ਬਣਾਇਆ ਤੇ ਸਾਹਮਣੇ ਦੇਖ ਰਹੇ ਹੋ।
ਹਾਂਜੀ ਹਾਂਜੀ, ਮਿੰਟ ਦੇ ਵਿੱਚ ਦੇਖੋ, ਹਾਂਜੀ, ਬਹੁਤ ਦੁੱਖ ਲੱਗ ਰਿਹਾ ਜੀ।
ਨਹੀਂ, ਢਾਇਆ ਕਿਉਂ ਜਾ ਰਿਹਾ ਹੈਗਾ? ਤੁਸੀਂ ਗੱਲ ਕੀਤੀ ਹੈਗੀ ਹੈ?
ਗੱਲ ਜੀ ਕੀਤੀ ਹੈ, ਬਸ ਉਹ ਮੈਨੂੰ ਆਹੀ ਗੱਲ ਜਦੋਂ ਵੀ ਆਉਂਦੇ ਸੀਗੇ, ਮੈਂ ਕਹਿੰਦੀ ਸਰ ਮੇਰੇ ਗੱਲ ਸੁਣ, ਬਣੇ ਸਮਾਨ ਚੱਕੋ, ਬਣੇ ਸਮਾਨ ਚੱਕੋ, ਐਂ ਹੀ ਕਹੀ ਜਾਂਦੇ। ਕੱਲ ਵੀ ਆਏ ਨੇ, ਕੱਲ ਮੈਂ ਇਹਨਾਂ ਨੂੰ ਨਹੀਂ, ਕੋਈ ਕਾਰਨ ਨਹੀਂ ਦੱਸਿਆ ਜੀ ਇਹਨਾਂ ਨੇ ਮੈਨੂੰ।
ਕਾਰਨ ਨਹੀਂ ਦੱਸਿਆ ਹੈਗਾ?
ਤੇ ਜੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਮੈਂ ਮੈਂ ਜਾਊਂਗੀ ਕਿੱਥੇ? ਕਹਿੰਦੇ ਜਿੱਥੇ ਮਰਜ਼ੀ ਜਾ, ਮੈਨੂੰ ਕਹਿੰਦੇ, ਏਦਾਂ ਬੋਲਦੇ ਆ ਜੀ। ਹਾਂਜੀ।
ਸਹੀ ਸਹੀ ਦੱਸਿਓ, ਇੱਥੇ ਨਸ਼ਾ ਵਿਕਦਾ ਇਸ ਗਲੀ 'ਚ?
ਫਿਰ ਮੈਨੂੰ ਤਾਂ ਪਤਾ ਨਹੀਂ ਹੈਗਾ, ਮੈਂ ਤਾਂ ਕੰਮ ਧੰਦੇ ਕਰ ਚਲੇ ਜਾਂਦੀ ਆ, ਮੈਂ ਤਾਂ ਰਾਤ ਨੂੰ ਆ ਜਾਂਦੀ ਆ, ਕੇਵਲ ਮੈਂ ਗੁੜੀਆਂ ਕੋਲੇ ਵਗ ਜਾਂਦੀ ਹਾਂ, ਨਸ਼ੇ ਨੁਸ਼ੇ ਦੇ ਜੀ ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ ਵੀਰੇ।
ਅੱਛਾ।
ਹਾਂਜੀ।
ਉਹਨਾਂ ਜਿਹੜੀ ਕਾਰਵਾਈ ਕੀਤੀ?
ਅੱਜ ਇਹ ਸਾਡੇ ਬੀਡੀਏ ਥਾਂ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਜੀ, ਤੇ ਅਸੀਂ ਇਹ ਨਜਾਇਜ਼ ਕਬਜ਼ਾ ਹਟਾ ਰਹੇ ਹਾਂ। ਪ੍ਰੋਪਰ ਕਾਨੂੰਨ ਮੁਤਾਬਕ ਨੋਟਿਸ ਦੇ ਕੇ ਅਸੀਂ ਕਬਜ਼ਾ ਹਟਾ ਰਹੇ ਹਾਂ।
ਕਿੰਨੇ ਘਰ ਹੈ ਜੀ?
ਅਹ ਦੋ ਘਰ ਪਿਛਲੇ ਹਫਤੇ ਸੀਗੇ, ਕੁਝ ਚਾਰ ਪੰਜ ਪਹਿਲਾਂ ਆਪਾਂ ਮਹੀਨਾ ਕੁ ਪਹਿਲਾਂ ਢਾਏ ਸੀਗੇ, ਸਾਡਾ ਕਬਜ਼ਾ ਛੁਡਾਇਆ ਸੀਗਾ। ਦੋ ਘਰ ਛੁਡਾ ਰਹੇ ਹਾਂ, ਬਾਕੀਆਂ ਦਾ ਵੀ ਪਾਈਪਲਾਈਨ 'ਚ ਹੈਗਾ ਕੰਮ।
ਕਿੰਨੇ ਘਰ ਹੋਰ ਹੈ ਜੀ ਦੇਖੀ?
ਕਾਫੀ ਘਰ ਨੇ। ਅਸੀਂ ਜਿਵੇਂ ਜਿਵੇਂ ਕਾਨੂੰਨੀ ਪ੍ਰਕਿਰਿਆ ਪੂਰਾ ਹੋ ਰਹੀ ਹੈ, ਉਵੇਂ ਉਵੇਂ ਅਸੀਂ ਕਰ ਰਹੇ ਹਾਂ।
ਬਣਾਉਣਾ ਸ਼ੁਰੂ ਕਰ ਦਿੱਤਾ ਬਣਾਉਣਾ, ਫਿਰ ਤੁਸੀਂ ਆਪ
ਬਿਲਕੁਲ ਨਹੀਂ, ਹਟਾਵਾਂਗੇ ਜੀ, ਉਹ ਹਟਾਵਾਂਗੇ ਸਾਰਾ ਕੁਝ ਦੁਬਾਰਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਆਪ ਤੋਂ ਕਿਹੜਾ ਬੰਦਾ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਜਿੱਦਾਂ ਅੱਜ ਮਨਜੀਤ ਕੌਰ ਵੀਰਾ, ਜਿਹੜੀ ਕਿ ਨਸ਼ਾ ਤਸਕਰੀ ਚ ਮੁਲੱਵਸ ਸੀ ਤੇ ਦਸ ਪਰਚੇ ਪਹਿਲਾਂ ਹੈਗੇ ਨੇ, ਤੇ ਉਹਦਾ ਨਾਮ ਤੁਸੀਂ ਸਾਰੇ ਜਾਣੇ ਵੇਖ ਰਹੇ ਹੋ। ਮਾੜੇ ਕੰਮ ਦਾ ਮਾੜਾ ਨਤੀਜਾ ਹੈਗਾ। ਸੋ ਕੋਈ ਵੀ ਜਿਹੜਾ ਇਹ ਨਸ਼ਾ ਤਸਕਰ ਜੋ ਇਹ ਕੰਮ ਕਰਦਾ ਹੈ, ਮਤ ਸੋਚੇ ਕਿ ਇਕੱਲਾ ਤੇ ਐਫ ਆਈ ਆਰ ਦਰਜ ਵੀ ਹੋਏਗੀ। ਜੋ ਕਾਨੂੰਨ 'ਚ ਹੋਰ ਬਾਕੀ ਧਾਰਾਵਾਂ ਦੇ ਤਹਿਤ, ਜਿੱਦਾਂ ਕਿਸੇ ਦੀ ਕੋਈ ਪ੍ਰਾਪਰਟੀ ਜ਼ਬਤ ਹੈ, ਕੋਈ ਵਹੀਕਲ ਜ਼ਬਤ ਹੈ, ਉਹ ਵੀ ਹੋਏਗਾ, ਜਾਂ ਡੈਮੋਲੀਸ਼ਨ ਵਾਲੀ ਕਾਰਵਾਈ ਤੇ ਤੁਸੀਂ ਅੱਜ ਦੇਖ ਹੀ ਰਹੇ ਹੋ। ਸੋ ਮੇਰੀ ਸਾਰੀ ਨਸ਼ਾ ਤਸਕਰਾਂ ਨੂੰ ਇਹੀ ਨਸੀਹਤ ਵੀ ਆ, ਵਾਰਨਿੰਗ ਵੀ ਤੁਸੀਂ ਕਹਿ ਲਓ ਕਿ ਇਹ ਕੰਮ ਛੱਡਣ, ਨਹੀਂ ਤਾਂ ਫਿਰ ਅਸੀਂ ਜੋ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਆ ਉਹ ਕਰਾਂਗੇ।
ਕਿੰਨੇ ਘਰ ਹੈ ਜੀ ਅੱਜ ਢਾਈ ਆ?
ਹਾਂਜੀ?
ਕਿੰਨੇ ਘਰ ਢਾਏ ਜਾਵੇ?
ਅੱਜ ਦੋ ਘਰ ਹੈ ਜੀ, ਇੱਕ ਮਨਜੀਤ ਕੌਰ ਵੀਰਾ ਹੈ ਤੇ ਇੱਕ ਉਹਨਾਂ ਦੇ ਨਾਲ ਦਾ ਘਰ ਹੈ ਘਰ ਹੈਗਾ।
ਐਸਪੀ ਸਾਹਿਬ, ਇਹ ਨਜਾਇਜ਼ ਸਾਰੀ ਢਾਹ ਢੁਆਈ ਹੋਈ ਹੈ ਜਾਂ ਨਸ਼ੇ ਨਾਲ ਸੰਬੰਧਿਤ ਹੈ ਇਹ ਸਾਰਾ?
ਹਾਂਜੀ ਹਾਂ।
ਕਿੰਨੇ ਕਿੰਨੇ ਪਰਚੇ ਇਹਨਾਂ ਦੇ ਜੀ?
ਇਹ ਜਿਹੜੀ ਮਨਜੀਤ ਕੌਰ ਵੀਰਾ, ਇਹਨਾਂ ਤੇ ਦਸ ਪਰਚੇ ਹੈ ਜੀ। ਇਹ ਨਾਲ ਦੇ ਜਿਹੜੇ ਹੈਗੇ ਇੱਕ ਹੈ।
ਇਹ ਜੇਲ੍ਹ ਜਾ ਕੇ ਬਾਹਰ ਹੈ ਜੀ?
ਬ- ਇਹ ਜੇਲ੍ਹ ਚ ਹੈ।
ਇੱਕ ਜਿਹੜਾ ਪਿਛਲੇ ਵਾਰੀ ਢਾਇਆ ਸੀ, ਉਹ ਤੇ ਦੁਬਾਰੇ ਉਹ ਕੰਧਾਂ ਕੁੰਧਾਂ ਜੇ ਲਾਗੇ ਕਰਨ ਉਹਦੇ ਨਾਲ ਵਾਲੇ ਵੀ।
ਨਹੀਂ, ਜਿਹੜਾ ਕਰੇਗਾ ਉਹ ਦੁਬਾਰਾ ਕਰ ਦੇਂਗੇ, ਇਹ ਤੇ ਬਿਲਕੁਲ ਹੀ ਨਹੀਂ ਅਲਾਉਡ ਹੈ।
ਇਹ ਕਾਰਵਾਈ ਤੁਹਾਡੀ ਨਸ਼ੇ ਨੂੰ ਲੈ ਕੇ ਕੀਤੀ ਜਾ ਰਹੀ ਹੈ ਜੀ ਤੁਹਾਡੇ ਵੱਲੋਂ?
ਇਹ ਸਾਡੇ ਵੱਲੋਂ ਕਾਰਵਾਈ ਨਹੀਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਰ ਰਿਹਾ ਹੈ। ਅਸੀਂ ਉਹਨਾਂ ਦੀ ਨਾਲ ਸਹਾਇਤਾ ਦੇ ਆਏ ਹਾਂ। ਐਸਡੀਓ ਆਏ ਨੇ, ਜਿਹੜੇ ਸੰਬੰਧਿਤ ਜਿਨ੍ਹਾਂ ਦਾ ਏਰੀਆ ਪੈਂਦਾ ਹੈ, ਐਸਡੀਐਮ ਆਏ ਨੇ, ਤਹਿਸੀਲਦਾਰ ਆਏ ਨੇ ਸਾਡੇ ਕੋਲ ਨਾਲ, ਕਿਉਂਕਿ ਲਾਅ ਐਂਡ ਆਰਡਰ ਦੀ ਕਈ ਵਾਰੀ ਕੋਈ ਸਮੱਸਿਆ ਆ ਜਾਂਦੀ ਹੈ, ਅਸੀਂ ਉਹਨਾਂ ਦੀ ਹੈਲਪ ਲਈ ਨਾਲ ਆਏ ਹਾਂ।
ਠੀਕ ਹੈ, thank you.